ਜਮਾ ਸਸਤੇ ਰੇਟਾਂ ਦੇ ਵਿੱਚ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ, ਜਮਾ ਸਸਤਾ ਆਪਾਂ ਇੱਕ ਘਰ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਰੇਟ ਘੱਟ ਤੋਂ ਘੱਟ ਅੜਤਾਲੀ ਹਜ਼ਾਰ ਤੁਹਾਨੂੰ ਦੇਖਣ ਨੂੰ ਅੱਜ ਮਿਲੂਗਾ। ਤੇ ਗੱਲਬਾਤ ਕਰਦੇ ਹਾਂ ਜੀ ਆਪਾਂ ਪੂਰੀ ਦੀ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ, ਭੇਜੋ ਤੁਸੀਂ ਆਪਣੇ ਕੋਲੇ ਆਪਣੇ WhatsApp number ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਛੇਤੀ ਤੋਂ ਛੇਤੀ ਤੁਹਾਡੀ ਜਿਹੜੀ ਮਸ਼ੀਨਰੀ ਜਾਂ ਘਰ, ਕੋਠੀ, ਮਕਾਨ ਹੈ, ਤੁਹਾਡੇ ਘਰ ਬੈਠੇ ਬਿਠਾਈ ਸੇਲ ਹੋ ਜਾਊਗਾ ਜੀ। ਤੇ ਗੱਲ ਕਰਾਂਗੇ ਜੀ ਆਪਾਂ ਪਹਿਲੀ ਗੱਡੀ ਤੋਂ। ਆਈ ਟਵੰਟੀ ਜਮਾਂ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਗੱਡੀ ਦੀਆਂ ਫੋਟੋਆਂ ਤੁਸੀਂ ਚੈੱਕ ਕਰੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਦਸ ਮਾਡਲ ਆਪਾਂ ਨੂੰ ਗੱਡੀ ਇਹ ਦੇਖਣ ਨੂੰ ਮਿਲੂਗੀ। ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਫਰੈਸ਼ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਮਾਲਕ ਦੇ ਘਰੇ ਖੜੀ ਹੈ ਜੀ, ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਚਿੱਟੇ ਰੰਗ ਦੀ ਹੈ। ਬੰਪਰ ਟੂ ਬੰਪਰ ਸਾਰੀ ਗੱਡੀ ਆਪਾਂ ਨੂੰ ਵਧੀਆ ਮਿਲ ਜੂਗੀ। ਬੰਪਰ ਦੇਖੋ ਤੁਸੀਂ, ਬਹੁਤ ਚੰਗੇ ਮਿਲ ਜਾਣਗੇ। ਅੰਦਰੋਂ ਗੱਡੀ ਬਹੁਤ ਵਧੀਆ ਮਿਲ ਜੂਗੀ। ਜਿਹੜਾ ਮੂਹਰਲਾ ਬੰਪਰ ਹੈ ਉਹ ਤਾਂ ਮੈਨੂੰ ਲੱਗਦਾ ਸੀ ਬਿਲਕੁਲ ਨਵਾਂ ਲਵਾਇਆ ਇਹਨਾਂ ਨੇ। ਤੇ ਤੁਸੀਂ ਦੇਖ ਰਹੇ ਹੋ ਸਾਰਾ ਕੁਝ, ਬਾਕੀ ਤੁਸੀਂ ਜਾ ਕੇ ਦੇਖਣਾ ਜੇ ਚਾਹੁੰਦੇ ਹੋ ਤਾਂ ਮਾਲਕ ਦਾ ਜਿਹੜਾ ਏਰੀਆ ਸੀ ਮਲੋਟ ਹੈ, ਜਾ ਕੇ ਦੇਖ ਸਕਦੇ ਹੋ। ਮਲੋਟ ਏਰੀਆ 'ਚ ਗੱਡੀ ਤੁਹਾਨੂੰ ਘਰੇ ਮਿਲੂਗੀ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਚਾਰ ਹਜ਼ਾਰ ਰੁਪਇਆ ਕੁੱਲ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ। ਦਸ ਮਾਡਲ ਹੈ, ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਲਿਓ ਆਪ ਹੀ ਸਹੀ। ਓਡੀ ਗੱਡੀ ਆਪਾਂ ਲੈ ਕੇ ਪਹੁੰਚੇ ਇੱਕ ਓਡੀ ਦੀ ਏ ਫੋਰ ਗੱਡੀ ਫੁੱਲ ਆਟੋਮੈਟਿਕ ਹੈ ਜੀ, ਹਰਿਆਣਾ ਨੰਬਰ ਹੈ, ਐਚ ਆਰ ਛੱਬੀ ਗੱਡੀ ਦਾ ਨੰਬਰ ਮਿਲੂਗਾ, ਕਾਲੇ ਰੰਗ ਦੀ ਹੈ, ਮਾਡਲ ਦੋ ਹਜ਼ਾਰ ਬਾਰਾਂ, ਡੀਜ਼ਲ ਤੇ ਗੱਡੀ ਆਪਾਂ ਨੂੰ ਮਿਲੂਗੀ, ਬਟਨ ਤੇ ਸਟਾਰਟ ਹੈ ਜੀ ਗੱਡੀ, ਸਨਰੂਫ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਇਹ। ਸਰਵਿਸ ਸਰਵਿਸ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਕਮੀ ਪੇਸ਼ੀ ਕੋਈ ਨਹੀਂ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਜੀ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ, ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ। ਰੇਟ ਵਗੈਰਾ ਮਾਲਕ ਕਹਿੰਦੇ ਸੀਗੇ ਵੀ ਆਓ ਦੇਖੋ, ਪਰਖੋ, ਚਲਾ ਕੇ ਦੇਖੋ, ਜਦੋਂ ਫਿੱਟ ਬਹਿੰਦੀ ਹੈ ਗੱਡੀ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਵਾਂਗੇ। ਗੱਲਬਾਤ ਕਰ ਲਿਓ ਤੁਸੀਂ ਆਪ ਹੀ ਮਾਲਕ ਨਾਲ, ਕੋਈ ਵੀ ਕਰਨੀ ਹੈ, ਕੋਈ ਗੱਲ ਕਰਨੀ ਹੈ, ਕੁਝ ਪੁੱਛਣਾ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲੇ ਗੱਡੀ ਪਹੁੰਚੀ ਆ, ਸਵਿਫਟ ਡਿਜ਼ਾਇਰ ਗੱਡੀ ਆਪਣੇ ਕੋਲੇ ਪਹੁੰਚੀ ਆ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਮਾਡਲ ਹੈ, Swift Dzire L D I, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਗੱਡੀ ਦਾ ਮਾਡਲ ਆਪਾਂ ਨੂੰ ਪੰਦਰਾਂ ਮਿਲੂਗਾ, ਸੈਕਿੰਡ ਓਨਰ ਗੱਡੀ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ, ਸਟਾਰਟ ਕਰਕੇ ਦੇਖਣੀ ਹੈ ਤਾਂ ਜਲੰਧਰ ਮਾਲਕ ਦਾ ਏਰੀਆ ਜਾ ਕੇ ਦੇਖ ਸਕਦੇ ਹੋ। ਚਲਾ ਕੇ ਸਟਾਰਟ ਕਰਕੇ ਪੂਰੀ ਤਸੱਲੀ ਅੰਦਰ ਬਾਹਰੋਂ ਕਰਕੇ ਤੇ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਤੇ ਮਾਲਕ ਕਹਿੰਦੇ ਸੀਗੇ ਰੇਟ ਹੋਰ ਵੀ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ। ਇੱਕ ਵਾਰੀ ਦੋ ਪਚਾਸੀ ਮਾਲਕ ਨੇ ਡਿਮਾਂਡ ਆਖੀ ਹੈ, ਬਾਕੀ ਤੁਸੀਂ ਮਾਲਕ ਨਾਲ ਆਪ ਹੀ ਗੱਲ ਕਰੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਮਾਲਕ ਤੋਂ, ਗੱਲ ਕਰੋ ਜੀ ਆਪ ਹੀ। ਤੇ ਹੁਣ ਦੱਸੋ ਜੀ ਮੈਨੂੰ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਿਹਾ ਕਰੋ, ਠੀਕ ਹੈ ਜੀ। ਤੇ ਵੀਡੀਓ ਪਸੰਦ ਆ ਰਹੀ ਹੈ ਤੁਹਾਨੂੰ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਤੇ ਵੀਡੀਓ ਆਪਾਂ ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਮਸ਼ੀਨਰੀਆਂ ਦੇ ਨਾਲ ਡੇਲੀ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਤੁਸੀਂ ਨੋਟ ਕਰ ਲਿਆ ਕਰੋ ਜੀ, ਲਿਖ ਲਿਆ ਕਰੋ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਚਾਹੇ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ ਜੀ, ਵੇਚਣਾ ਚਾਹੁੰਦੇ ਹੋ ਆਪਣੇ WhatsApp number ਤੇ ਭੇਜੋ ਸਾਰਾ ਕੁਝ ਤੇ ਆਪਾਂ ਫ੍ਰੀ 'ਚ ਐਡ ਤੁਹਾਡੀ ਲਗਾ ਦਾਂਗੇ। ਗੱਡੀ ਦੀ ਗੱਲ ਕਰਾਂਗੇ ਜੀ, ਗੱਡੀ ਆਪਾਂ ਮਰੂਤੀ ਅੱਠ ਸੌ ਲੈ ਕੇ ਪਹੁੰਚੇ ਹਾਂ। ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰ ਆਪਾਂ ਨੂੰ ਫਰੈਸ਼ ਮਿਲ ਜਾਣਗੇ। ਮਰੂਤੀ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਜੀ ਤੁਸੀਂ ਚੈੱਕ ਕਰੋ, ਵਧੀਆ ਆਪਾਂ ਨੂੰ ਬਾਡੀ ਲਾਈਨ ਮਿਲ ਜੂਗੀ, ਵਧੀਆ ਸਾਰਾ ਕੁਛ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਇੰਜਣ ਚੈੱਕ ਕਰੋ ਜੀ, ਬਹੁਤ ਵਧੀਆ ਕੰਡੀਸ਼ਨ ਇੰਜਣ ਦੀ ਆਪਾਂ ਨੂੰ ਮਿਲ ਜੂਗੀ। ਏਸੀ ਚੱਲਦਾ, ਪਾਸਿੰਗ ਖਤਮ ਹੈ ਜੀ। ਏਰੀਆ ਮਾਲਕ ਦਾ ਸੰਗਰੂਰ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਸੰਗਰੂਰ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੁੱਲ ਅੜਤਾਲੀ ਹਜ਼ਾਰ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ ਫੋਟੋਆਂ 'ਚ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਪਰਖ ਰਹੇ ਹੋ ਤੇ ਮਾਲਕ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਜੀ। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਮਾਲਕ ਤੋਂ, ਕਰੋ ਗੱਲ ਆਪ ਹੀ ਜੀ। ਗੱਲ ਕਰਾਂਗੇ ਆਪਾਂ alto ਗੱਡੀ ਦੀ। alto ਗੱਡੀ ਛੇ ਮਾਡਲ ਲੈ ਕੇ ਪਹੁੰਚੇ ਆਪਾਂ। ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਵੇਂ ਟਾਇਰ ਆਪਾਂ ਲੈ ਕੇ ਪਹੁੰਚੇ ਗੱਡੀ ਦੇ, ਦੋ ਹਜ਼ਾਰ ਛੇ ਮਾਡਲ ਹੈ, ਨਵੇਂ ਟਾਇਰਾਂ 'ਚ ਨਵੀਂ ਬੈਟਰੀ ਹੈ ਜੀ। ਰੇਟ ਦੀ ਆਪਾਂ ਗੱਲ ਕਰੀਏ, ਕੁੱਲ ਪਝੱਤਰ ਹਜ਼ਾਰ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਦਾ ਜਿਹੜਾ ਏਰੀਆ ਸੀ ਨਸੀਬਪੁਰ ਹੈ ਜੀ।
ਤੇ ਡਿਸਟ੍ਰਿਕਟ ਬਠਿੰਡਾ ਹੈ। ਗੱਡੀ ਸੋਹਣੀ ਹੈ, ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ, ਰੰਗ ਰੁੰਗ ਆਪ ਹੀ ਚੈੱਕ ਕਰੋ ਜੀ। ਕਿਸੇ ਨੂੰ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਕੇ ਦੇਖ ਸਕਦਾ ਗੱਡੀ ਨੂੰ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਦੇਖਣਾ ਚਾਹੁੰਦਾ, ਸਟਾਰਟ ਕਰਕੇ ਦੇਖ ਲਓ, ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ। ਜਦੋਂ ਪੂਰੀ ਤਸੱਲੀ ਵਹਿੰਦੀ ਹੈ, ਉਹ ਤੋਂ ਬਾਅਦ ਮਾਲਕ ਨੇ ਕਿਹਾ ਵੀ ਮੌਕੇ ਤੇ ਹੋਰ ਵੀ ਬਹਿ ਕੇ ਰੇਟ ਕਰ ਲਾਂਗੇ। ਇਹ ਜਿਹੜੀ ਡਿਮਾਂਡ ਹੈ, ਇਹ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਗੱਲ ਕਰ ਸਕਦੇ ਹੋ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਹੁਣ ਤੁਸੀਂ ਚੈੱਕ ਕਰੋ ਜੀ, ਆਪਾਂ ਇੱਕ ਵੀਡੀਓ ਲੈ ਕੇ ਪਹੁੰਚੇ ਹਾਂ, ਘਰ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਘਰ ਮਾਲਕ ਨੇ ਵੇਚਣਾ, ਜਮਾਂ ਸਸਤਾ ਵੇਚਣਾ ਸੀ। ਰੇਟ ਤੁਹਾਨੂੰ ਪਹਿਲਾਂ ਹੀ ਮੈਂ ਦੱਸਤਾ ਸੀਗਾ, ਤਿੰਨ ਲੱਖ ਰੁਪਈਆ ਸਿਰਫ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਸੌ ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਤਿੰਨ ਲੱਖ ਰੁਪਈਆ ਡਿਮਾਂਡ ਹੈ ਜੀ। ਦਿਓਣ ਇਹਨਾਂ ਦਾ ਪਿੰਡ ਹੈ, ਜ਼ਿਲ੍ਹਾ ਬਠਿੰਡਾ ਜੀ। ਤੇ ਓਨਰ ਦਾ ਮੋਬਾਈਲ ਨੰਬਰ ਵਗੈਰਾ ਆਪਾਂ ਸਕਰੀਨ ਤੇ ਦੇ ਹੀ ਦਿੱਤਾ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲ ਕਰ ਸਕਦੇ ਹੋ ਤੁਸੀਂ। ਬਾਕੀ ਘਰ ਤੁਸੀਂ ਚੈੱਕ ਕਰੋ, ਕਮਰੇ ਠੀਕ ਬਣੇ ਹੋਏ ਨੇ ਜੀ। ਤੇ ਜਿਹੜੀ ਗਲੀ ਲੱਗਦੀ ਆ, ਰਸਤਾ ਲੱਗਦਾ ਘਰ ਨੂੰ, ਉਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਲੱਗਦਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਜੇ ਕਿਸੇ ਨੂੰ ਪਸੰਦ ਆਏ ਤਾਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਬਾਕੀ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਮਾਲਕ ਤੋਂ, ਤਾਂ ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗੀਆਂ ਸੀ, ਜ਼ਰੂਰ ਕਮੈਂਟ ਕਰਿਓ। ਕਮੈਂਟ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਹਾਲੇ ਤੱਕ ਨਹੀਂ ਕੀਤਾ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ, ਕਰੋ ਕਮੈਂਟ, ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ WhatsApp number ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।